ਰੰਗ ਫਕੀਰੀ ਦੇ YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਕਾਲੀ ਮਾਂ, ਜਿਹਨੂੰ ਸ਼ਿੰਗਾਰ ਦੀ ਦੇਵੀ ਮੰਨਿਆ ਜਾਂਦਾ ਹੈ, ਮਾਂ ਕਾਲੀ ਦਾ ਰੂਪ ਤੇ ਵੇਸ਼ਭੂਸ਼ਾ ਇੰਨੀ ਭਿਅੰਕਰ ਹੈ ਕਿ ਲੋਕਾਂ ਦੇ ਮਨ ਵਿੱਚ ਇਹ ਗੱਲ ਵਸ ਗਈ ਹੈ ਕਿ ਮਾਂ ਕਾਲੀ ਭਿਆਨਕ ਹਨ। ਕੁਝ ਲੋਕ ਤਾਂਤਰਿਕ ਜਾਂ ਭਗਤ ਮਾਂ ਕਾਲੀ ਦੇ ਰੂਪ ਨੂੰ ਸਿੱਧ ਕਰ ਲੈਂਦੇ ਹਨ ਤੇ ਖੂਨ ਦੀ ਧਾਰ, ਮੁਰਗਾ, ਬੱਕਰਾ ਆਦਿ ਚੜ੍ਹਾ ਕੇ ਮਨੁੱਖਾਂ ਨੂੰ ਡਰਾ ਦਿੰਦੇ ਹਨ। ਇਸ ਕਰਕੇ ਲੋਕਾਂ ਦੇ ਮਨ ਵਿੱਚ ਇਹ ਗੱਲ ਵਸ ਕਰ ਗਈ ਹੈ ਕਿ ਮਾਂ ਕਾਲੀ ਦੀ ਤਸਵੀਰ ਘਰ ਵਿੱਚ ਨਹੀਂ ਰੱਖਣੀ ਚਾਹੀਦੀ, ਘਰ ਵਿੱਚ ਮਾਂ ਕਾਲੀ ਦੀ ਪੂਜਾ ਨਹੀਂ ਕਰਨੀ ਚਾਹੀਦੀ। ਪਰ ਦੋਸਤੋ, ਇਹ ਸਾਰੀਆਂ ਅਫਵਾਹਾਂ ਹਨ, ਇਹ ਲੋਕਾਂ ਵੱਲੋਂ ਫੈਲਾਈਆਂ ਗਈਆਂ ਗੱਲਾਂ ਹਨ। ਮੈਂ ਤੁਹਾਨੂੰ ਦੱਸ ਦਿਆਂ ਕਿ ਮਾਂ ਕਾਲੀ ਦੀ ਸਾਤਵਿਕ ਰੂਪ ਵਿੱਚ ਘਰ ਵਿੱਚ ਪੂਜਾ ਕਰਨੀ ਬਿਲਕੁਲ ਠੀਕ ਹੈ। ਤੁਸੀਂ ਮਾਂ ਕਾਲੀ ਦੀ ਸੁੰਦਰ ਮੂਰਤੀ ਜਾਂ ਤਸਵੀਰ ਆਪਣੇ ਘਰ ਵਿੱਚ ਰੱਖ ਸਕਦੇ ਹੋ। ਮਸਲਾ ਇਹ ਹੁੰਦਾ ਹੈ ਕਿ ਅਸੀਂ ਕਿਸ ਰੂਪ ਵਿੱਚ ਕਿਸੇ ਚੀਜ਼ ਨੂੰ ਵੇਖਦੇ ਹਾਂ। ਜਿਵੇਂ ਮਾਂ ਕਾਲੀ ਦਾ ਮਸਾਨ ਵਾਲਾ ਰੂਪ ਹੈ, ਉਹ ਤਾਮਸਿਕ ਹੁੰਦਾ ਹੈ, ਪਰ ਉਹ ਰੂਪ ਦੁਸ਼ਮਣਾਂ ਲਈ ਹੁੰਦਾ ਹੈ। ਆਪਣੇ ਭਗਤਾਂ ਲਈ ਮਾਂ ਕਾਲੀ ਮਮਤਾਮਈ ਹਨ। ਤੁਸੀਂ ਕਈ ਕਹਾਣੀਆਂ ਵਿੱਚ ਸੁਣਿਆ ਹੋਵੇਗਾ ਕਿ ਜਦ ਮਾਂ ਕਾਲੀ ਗੁੱਸੇ ਵਿੱਚ ਆ ਗਈ ਤਾਂ ਭਗਵਾਨ ਭੈਰਵ ਜੀ ਨੇ ਬਟੁਕ ਭੈਰਵ ਰੂਪ ਧਾਰ ਕੇ ਉਹਨਾਂ ਨੂੰ ਗੋਦ ਵਿੱਚ ਲੈ ਲਿਆ। ਮਾਂ ਕਾਲੀ ਦੀ ਪੂਜਾ ਅਕਸਰ ਘਰਾਂ ਵਿੱਚ ਕੀਤੀ ਜਾਂਦੀ ਹੈ। ਕਈ ਘਰਾਂ ਵਿੱਚ ਮਾਂ ਦੀ ਚੌਂਕੀ ਲੱਗਦੀ ਹੈ। ਕਈ ਵਾਰ ਮਹਿਲਾਵਾਂ ਉੱਤੇ ਮਾਂ ਦੀ ਸਵਾਰੀ ਆਉਂਦੀ ਹੈ। ਹੁਣ ਗੱਲ ਆਉਂਦੀ ਹੈ ਸਾਧਨਾ ਦੀ। ਕਈ ਭੈਣਾਂ ਸਵਾਲ ਕਰਦੀਆਂ ਹਨ ਕਿ ਅਸੀਂ 21 ਦਿਨ ਜਾਂ 45 ਦਿਨ ਦੀ ਸਾਧਨਾ ਕਿਵੇਂ ਕਰੀਏ? ਮਹਿਲਾਵਾਂ ਲਈ ਖਾਸ ਹਦਾਇਤ ਹੈ ਕਿ ਜਦ ਮਾਸਿਕ ਧਰਮ ਦੇ ਦਿਨ ਹੋਣ ਤਾਂ ਪੂਜਾ ਨਾ ਕਰੋ। ਜਦ ਉਹ ਦਿਨ ਲੰਘ ਜਾਣ ਤਾਂ ਤੁਸੀਂ ਸਾਧਨਾ ਜਾਰੀ ਰੱਖ ਸਕਦੇ ਹੋ। ਮਾਂ ਕਾਲੀ ਦੀ ਸੇਵਾ ਸਾਤਵਿਕ ਰੂਪ ਵਿੱਚ ਕਰਨੀ ਚਾਹੀਦੀ ਹੈ। ਮੰਦਰ ਘਰ ਵਿੱਚ ਦੱਖਣ ਦਿਸ਼ਾ ਵਿੱਚ ਹੋਵੇ ਤਾਂ ਵਧੀਆ ਮੰਨਿਆ ਜਾਂਦਾ ਹੈ। ਨਾ ਹੋ ਸਕੇ ਤਾਂ ਪੂਰਬ ਜਾਂ ਉੱਤਰ ਦਿਸ਼ਾ ਵਿੱਚ ਵੀ ਠੀਕ ਹੁੰਦਾ ਹੈ। ਮਾਂ ਕਾਲੀ ਲਈ ਲਾਲ ਰੰਗ ਦੇ ਆਸਣ ਤੇ ਬੈਠ ਕੇ ਪੂਜਾ ਕਰੋ। ਮਾਂ ਨੂੰ ਲਾਲ ਚੁਨਰੀ, ਸੋਹਲ ਸ਼ਿੰਗਾਰ, ਚੂੜੀਆਂ ਆਦਿ ਚੜਾਓ। ਮਾਂ ਕਾਲੀ ਲਈ ਸਰ੍ਹੋਂ ਦੇ ਤੇਲ ਦੀ ਜੋਤ ਜਲਾਣੀ ਚਾਹੀਦੀ ਹੈ, ਖਾਸ ਕਰਕੇ ਸ਼ਨੀਚਰਵਾਰ ਨੂੰ। ਮਾਂ ਨੂੰ ਭੋਗ ਵਿੱਚ ਪੇੜੇ ਅਤੇ ਮਿੱਠਾ ਪਾਨ ਪਸੰਦ ਹੈ। ਕਈ ਲੋਕ ਸਿਰਫ 2 ਲੌਂਗ ਅਤੇ 1 ਪਤਾਸਾ ਹੀ ਚੜ੍ਹਾ ਕੇ ਭੋਗ ਲਾ ਦਿੰਦੇ ਹਨ, ਪਰ ਮਾਂ ਖੁਸ਼ ਹੋ ਜਾਂਦੀ ਹੈ। ਮਾਂ ਕਾਲੀ ਦੇ ਮੰਤਰ ਓਮ ਕਾਲਿਕੇ ਨਮः ਜਾਂ ਓਮ ਕ੍ਰੀਂ ਕਾਲਿਕੇ ਨਮः ਦਾ ਜਾਪ ਕਰੋ।
ਰੁਦਰਾਖ ਦੀ ਮਾਲਾ ਨਾਲ ਇਹ ਮੰਤਰ ਤੁਸੀਂ ਜਪ ਸਕਦੇ ਹੋ। ਹਰ ਸ਼ਨੀਵਾਰ ਨੂੰ ਜੇ ਤੁਸੀਂ ਕਾਲਾ ਕੱਪੜਾ ਪਾਓ ਜਾਂ ਤੁਹਾਡੇ ਕੱਪੜੇ 'ਚ ਕਾਲਾ ਰੰਗ ਹੋਵੇ ਤਾਂ ਇਹ ਮਾਂ ਕਾਲੀ ਦੀ ਪਸੰਦ ਹੈ। ਇਸ ਤਰੀਕੇ ਨਾਲ ਜੇ ਤੁਸੀਂ ਮਾਂ ਕਾਲੀ ਦੀ ਸੇਵਾ ਕਰੋਗੇ ਤਾਂ ਉਹ ਤੁਹਾਡੇ ਉੱਤੇ ਕਿਰਪਾ ਕਰੂਗੀ। ਸਾਡੀ ਵੀ ਇੱਥੇ ਹੀ ਅਰਦਾਸ ਹੈ ਕਿ ਮਾਂ ਕਾਲੀ ਤੁਹਾਡੀ ਝੋਲੀ ਭਰਨ, ਤੁਹਾਡੇ ਘਰ ਵਿੱਚ ਸੁੱਖ, ਸਮਰਿੱਧੀ, ਸ਼ਾਂਤੀ ਬਣੀ ਰਹੇ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਵੋ ਤੇ ਘੰਟੀ ਵਾਲਾ ਬਟਨ ਵੀ ਜ਼ਰੂਰ ਦੱਬ ਲੈਣਾ ਤਾਂ ਜੋ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਵੀ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲ ਸਕਦਾ ਹੈ।